ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਜੀਵਨ ਗਾਥਾ ਪੜ੍ਹਦੇ ਹਾਂ ਨਾ, ਤੇ ਉਹਦੇ 'ਚ ਇੱਕ ਗੱਲ ਲੱਭਦੀ ਹੈ ਵੀ ਗੁਰੂ ਨਾਨਕ ਸਾਹਿਬ ਨੇ ਕਿਸੇ ਨੂੰ ਇਹ ਨਹੀਂ ਆਖਿਆ ਵੀ ਤੂੰ ਬਾਣੀ ਪੜ੍ਹਿਆ ਕਰ। ਪਤਾ ਕਾਰਨ ਕੀ ਆ? ਬਾਹਰ ਇਹੋ ਕਹਿੰਦੇ ਰਹੇ ਵੀ ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਜਾਂ ਗੁਰੂ ਨਾਨਕ ਸਾਹਿਬ ਇਹ ਕਹਿੰਦੇ ਵੀ ਸਤ ਕਰਤਾਰ ਜਪੋ, ਬੋਲ ਮਰਦਾਨਿਆ ਸਤ ਕਰਤਾਰ, ਇੱਦਾਂ ਦੀਆਂ ਗੱਲਾਂ ਸਾਨੂੰ। ਤੇ ਇਹ ਸਵਾਲ ਕੀਤਾ ਵੀ ਗੁਰੂ ਨਾਨਕ ਸਾਹਿਬ ਨੇ ਕਿਸੇ ਨੂੰ ਕਿਉਂ ਨਹੀਂ ਕਿਹਾ ਵੀ ਬਾਣੀ ਪੜ੍ਹੋ? ਇਸ ਕਰਕੇ ਨਹੀਂ ਕਿਹਾ ਕਿ ਬਾਣੀ ਪੜ੍ਹਨ ਜੋਗਾ ਕੋਈ ਹੈ ਹੀ ਨਹੀਂ ਸੀ, ਵਿੱਦਿਆ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ, ਅੱਖਰ ਤੇ ਕੋਈ ਪੜ੍ਹਨਾ ਜਾਣਦਾ ਹੀ ਨਹੀਂ ਸੀ। ਤੇ ਫਿਰ ਕਿਵੇਂ ਗੁਰੂ ਨਾਨਕ ਸਾਹਿਬ ਕਹਿ ਸਕਦੇ ਵੀ ਤੁਸੀਂ ਅੱਖਰ ਪੜ੍ਹੋ ਜੀ, ਵਿੱਦਿਆ ਪੜ੍ਹੋ ਜੀ? ਉਹ ਤਾਂ ਕਹਿੰਦੇ ਬਸ ਗੋਬਿੰਦ ਧਿਆਓ, ਪਰਮੇਸ਼ਰ ਨੂੰ ਧਿਆਓ। ਤੇ ਗੁਰੂ ਅੰਗਦ ਸਾਹਿਬ ਨੇ ਆਖਿਆ ਵੀ ਹੁਣ ਬਾਣੀ ਤੇ ਗੁਰੂ ਨਾਨਕ ਸਾਹਿਬ ਜੀ ਰਚ ਗਏ ਨੇ ਤੇ ਪੜ੍ਹਨੀ ਕਿਸੇ ਨੂੰ ਆਉਂਦੀ ਨਹੀਂ ਹੈ। ਤੇ ਗੁਰੂ ਨਾ ਅੰਗਦ ਸਾਹਿਬ ਜੀ ਨੇ ਫਿਰ ਉਪਰਾਲਾ ਕੀਤਾ ਵੀ ਇਹਨਾਂ ਨੂੰ ਊੜਾ ਐੜਾ ਸਿਖਾਈਏ ਤਾਂ ਕਿ ਇਹ ਬਾਣੀ ਪੜ੍ਹ ਸਕਣ। ਫਿਰ ਗੁਰੂ ਅੰਗਦ ਸਾਹਿਬ ਨੇ ਭਾਈ ਬੱਲੂ ਦੀ ਡਿਊਟੀ ਲਾਈ ਵੀ ਤੂੰ ਬੱਚਿਆਂ ਨੂੰ ਊੜਾ ਐੜਾ ਪੜ੍ਹਾਇਆ ਕਰ, ਸਿਖਾਇਆ ਕਰ, ਭਾਈ ਬੱਲੂ ਨੂੰ। ਪਾਂਧਾ ਬੱਲੂ ਜਾਣੀਏ ਗੁਰਬਾਣੀ ਗਾਏ ਲਖੇਰੀ। ਭਾਈ ਗੁਰਦਾਸ ਨੇ ਲਿਖਿਆ ਵੀ ਇਹ ਦੋ ਕੰਮ ਕਰਦਾ ਸੀ। ਤੇ ਜਦੋਂ ਇਹ ਕੰਮ ਗੁਰੂ ਅੰਗਦ ਸਾਹਿਬ ਨੇ ਕਰਾਇਆ ਅੱਖਰ ਪੜ੍ਹਾਉਣ ਦਾ, ਤੇ ਜਦੋਂ ਥੋੜ੍ਹੇ ਥੋੜ੍ਹੇ ਲੋਕੀ ਅੱਖਰ ਪੜ੍ਹਨ ਲੱਗ ਪਏ ਨਾ, ਫਿਰ ਗੁਰੂ ਅਮਰਦਾਸ ਨੇ ਆਖਿਆ ਵੀ ਆਓ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ। ਹੁਣ ਤੁਹਾਨੂੰ ਪੜ੍ਹਨਾ ਆ ਗਿਆ ਨਾ, ਤੇ ਇਹਨੂੰ ਹੁਣ ਗਾਓ, ਗਾਓ ਸੱਚੀ ਬਾਣੀ। ਪਹਿਲਾਂ ਪੜ੍ਹੂਗਾ ਤੇ ਫਿਰ ਉਹਨੂੰ ਕੋਈ ਗਾਊਗਾ ਨਾ। ਤੇ ਗੁਰੂ ਅਮਰਦਾਸ ਦਾ ਜਦੋਂ ਹੁਕਮ ਮੰਨ ਕੇ ਲੋਕੀ ਗਾਉਣ ਲੱਗ ਪਏ ਨਾ ਬਾਣੀ, ਤੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੇ ਪਤਾ ਫਿਰ ਪਤਾ ਕੀ ਆਖਿਆ? ਕਹਿਣ ਲੱਗੇ ਬਾਣੀ ਗੁਰੂ, ਗੁਰੂ ਹੈ ਬਾਣੀ। ਕਹਿਣ ਲੱਗੇ ਬਸ ਇਹ ਜਿਹੜੇ ਤੁਸੀਂ ਸ਼ਬਦ ਨੂੰ ਗਾਉਂਦੇ ਹੋ, ਇਹ ਸ਼ਬਦ ਹੀ ਤੁਹਾਡਾ ਗੁਰੂ ਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਉਹਨਾਂ ਕਿਹਾ ਬਸ ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਤੁਸੀਂ ਸ਼ਬਦ ਨੂੰ ਸਿੱਖ ਚੁੱਕੇ ਹੋ, ਪੜ੍ਹਨਾ ਗਾਉਣਾ, ਬਸ ਹੁਣ ਤੁਹਾਡਾ ਇਹੀ ਗੁਰੂ ਹੋ ਗਿਆ।
ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਫਿਰ ਜਿਹੜਾ ਤੁਸੀਂ ਪੜ੍ਹ ਲੈਂਦੇ ਹੋ, ਗਾ ਲੈਂਦੇ ਹੋ, ਸਮਝਦੇ ਹੋ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਹਮਾਰੀ ਪਿਆਰੀ ਅੰਮ੍ਰਿਤ ਧਾਰੀ। ਕਹਿਣ ਲੱਗੇ ਫਿਰ ਜਿਹਨੂੰ ਸ਼ਬਦ ਪੜ੍ਹਨਾ ਆ ਗਿਆ, ਗਾਉਣਾ ਆ ਗਿਆ, ਸਮਝਣਾ ਆ ਗਿਆ, ਤੇ ਇਹ ਜਿਹੜਾ ਸ਼ਬਦ ਵਾ, ਜਿਹੜੀ ਗੁਰਬਾਣੀ ਆ, ਗੁਰੂ ਅਰਜਨ ਸਾਹਿਬ ਕਹਿੰਦੇ ਸਭ ਤੋਂ ਪਿਆਰੀ ਚੀਜ਼ ਵਾ, ਹਮਾਰੀ ਪਿਆਰੀ। ਮੇਰੀ ਜ਼ਿੰਦਗੀ ਦੀ ਪਿਆਰੀ ਚੀਜ਼ ਕਿਹੜੀ ਆ? ਅੰਮ੍ਰਿਤ ਧਾਰੀ, ਜਿਹਦੇ 'ਚ ਅੰਮ੍ਰਿਤ ਮਿਲੇ। ਤੇ ਅੰਮ੍ਰਿਤ ਅੰਮ੍ਰਿਤ ਕਿੱਥੋਂ ਮਿਲਦਾ ਹੈ? ਹਾਂਜੀ, ਅੰਮ੍ਰਿਤ ਮਿਲਦਾ ਹੈ ਬਾਣੀ ਵਿੱਚੋਂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਏ ਪਰਮਗਤ ਮੇਰੀ। ਮਹਾਰਾਜ ਕਹਿੰਦੇ ਫਿਰ ਜ਼ਿੰਦਗੀ ਦੀ ਸਭ ਤੋਂ ਪਿਆਰੀ ਚੀਜ਼ ਉਸ ਬੰਦੇ ਦੀ ਹੁੰਦੀ ਹੈ ਖਿਨ ਰਮ ਗੁਣ ਗਨ। ਕਿਹੜੀ ਚੀਜ਼? ਜਿਸ ਨੂੰ ਸ਼ਬਦ ਗਾਉਣਾ ਆ ਗਿਆ, ਪੜ੍ਹਨਾ ਆ ਗਿਆ, ਇਹਦੇ ਵਿੱਚੋਂ ਫਿਰ ਅੰਮ੍ਰਿਤ ਮਿਲਦਾ ਤੇ ਇਹ ਜ਼ਿੰਦਗੀ ਦੀ ਸਭ ਤੋਂ ਪਿਆਰੀ ਚੀਜ਼ ਉਸ ਬੰਦੇ ਦੀ ਹੈ। ਇਸ ਕਰਕੇ ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਸਤ ਕਰਤਾਰ ਜਪੋ, ਕਿਉਂਕਿ ਬਾਣੀ ਪੜ੍ਹਨਾ ਨਹੀਂ ਕੋਈ ਜਾਣਦੇ। ਇਸ ਕਰਕੇ ਫਿਰ ਸਹਿਜੇ ਸਹਿਜੇ ਦਸਵੇਂ ਪਾਤਸ਼ਾਹ ਨੇ ਆਖਿਆ ਬਸ ਹੁਣ ਤਾਂ ਇਹ ਗੁਰੂ ਵੀ ਤੁਹਾਡਾ ਹੀ ਆ, ਜਿਸ ਨੂੰ ਤੁਸੀਂ ਗਾਉਂਦੇ ਹੋ, ਪੜ੍ਹਦੇ ਹੋ, ਇਹ ਗੁਰੂ ਤੁਹਾਡਾ। ਗੁਰੂ ਆਗਿਆ ਪਈ ਕਾਲ ਕੀ ਤਵੇ ਚਲਾਇ, ਸਭ ਸਿੱਖਣ ਕੋ ਹੁਕਮ ਹੈ। ਪਹਿਲਾਂ ਪੜ੍ਹਨ ਤੇ ਲਾਇਆ, ਸਮਝਣ ਤੇ ਲਾਇਆ, ਗਾਉਣ ਤੇ ਲਾਇਆ, ਤੇ ਦਸਵੇਂ ਸਰੂਪ 'ਚ ਆਖਤਾ ਵੀ ਹੁਕਮ ਜੇ ਹੁਣ, ਤੇ ਹੁਕਮ ਤੋਂ ਬਾਹਰ ਨਾ ਜਾਇਓ ਜੇ। ਸਭ ਸਿੱਖਣ ਕੋ, ਬਾਕੀਆਂ ਨੂੰ ਨਹੀਂ, ਹਿੰਦੂ ਮੁਸਲਮਾਨਾਂ ਨੂੰ ਨਹੀਂ, ਸਿੱਖਣ ਕੋ ਕੀ ਗੁਰੂ ਮਾਨਿਓ ਗ੍ਰੰਥ। ਇਹ ਗ੍ਰੰਥ ਹੀ ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਹੈ।